ਸੁੰਭਥ ਹੈ,
ਜਾ ਕੇ ਭੱਜ ਕੇ ਸਾਰੀ ਕਥਾ ਸੁਣਾਤੀ ਵੀ ਸਾਡੇ ਸਾਡੀ ਤਾਂ ਨਹੀਂ ਇੱਕ ਵੀ ਚੱਲੀ ਉੱਥੇ, ਸਾਨੂੰ ਤਾਂ ਨਹੀਂ ਆਈ ਉੱਥੇ ਗੱਲ।
ਰਾਜੇ ਸੁੰਭਥ ਹੈ,
ਦੇਖੋ ਨਾ, ਫੌਜਾਂ ਮਰੀਆਂ ਨਹੀਂ, ਇਹਦਾ ਮਤਲਬ ਹੈ ਭੱਜ ਗਈ ਹੁਣ, ਮਰਿਆ ਤਾਂ ਕੋਈ ਵੀ ਨਹੀਂ ਹੈ।
ਇਹਦਾ ਸੰਸਾਰੀ ਲੜਾਈ ਨਹੀਂ ਹੈ।
ਸੰਸਾਰੀ ਲੜਾਈ ਕਿੱਥੇ ਹੈ? ਜਾ ਕੇ ਸੁਣਾਤੀ ਵੀ ਸਾਡੇ ਵੱਸ ਦੀ ਗੱਲ ਨਹੀਂ ਉੱਥੇ ਗੱਲ ਕਰਨੀ, ਸਾਡੇ 'ਚ ਕੋਈ ਇੰਨਾ ਗਿਆਨਵਾਨ ਨਹੀਂ ਹੈ, ਸਾਡੇ ਵੱਸ ਦੀ ਗੱਲ ਨਹੀਂ, ਉਹਦੇ ਨਾਲ ਮੁਕਾਬਲਾ ਕਰਨਾ, ਤੁਸੀਂ ਹੋਰ ਕੋਈ ਇੰਤਜ਼ਾਮ ਕਰੋ। ਹਾਂਜੀ,
ਭੂਈ ਨਾ ਪੌਣੇ ਪਾਈਆਂ ਬੂੰਦਾਂ ਰਕਤ ਦੀਆਂ।
ਉਹ ਕਹਿੰਦੇ ਜਿੰਨਾ ਸਾਡਾ ਜਿਹੜਾ ਰਕਤ ਸੀ, ਜੇ ਮਤਲਬ ਰਕਤ ਬੀਜ ਜਰਨੈਲ ਸੀ, ਉਹ ਉਹਦੀ ਤਾਂ ਡਿਗਣੇ ਨਹੀਂ ਦਿੱਤੀ ਕੋਈ ਗੱਲ ਥੱਲੇ, ਉਹਦੀ ਖੂਨ ਤਾਂ ਨਿਕਲਣਾ ਨਹੀਂ ਦਿੱਤਾ ਉਹ ਚੋਂ, ਉਹਦੀ ਜ਼ਮੀਨ ਤੇ ਡਿਗੇ ਬੂੰਦ ਤਾਂ ਦੂਆ ਭਰਮ ਬਣੇ, ਭਰਮ ਦਾ ਨਾਸ ਹੀ ਹੁੰਦਾ ਚਲਿਆ ਗਿਆ।
ਜਰਨੈਲ ਭੂਈ ਨਾ ਪਾਈ
ਉਹ ਕਾਲੀ ਖੇਤ ਖਮਾਈਆਂ ਸਭੇ ਸੂਰਤਾਂ, ਜਿਹੜੇ ਦੂਏ ਸੀ ਨਾ ਦੇਵਤੇ, ਦੇਵਤੇ ਜਾਂ ਕਾਲੀ ਦਾ ਰੂਪ ਧਾਰ ਕੇ ਉਹੀ ਇਸ ਗੱਲ ਦਾ ਜਵਾਬ, ਬਈ ਭਾਈ ਅਸੀਂ ਤਾਂ ਮੰਨ ਲਿਆ ਇਹ ਧਰਮ ਨੂੰ, ਅਸੀਂ ਤਾਂ ਮੰਨ ਲਿਆ, ਅਸੀਂ ਤਾਂ ਹੁਣ ਕਹਿੰਦੇ ਆ ਵੀ ਇਹ ਠੀਕ ਹੈ, ਤੁਸੀਂ ਆਪਣੀ ਗੱਲ ਕਰੋ, ਸਾਡੀ ਗੱਲ ਕਰਦੇ ਹੋ। ਅਸੀਂ ਓਨਾ ਚਿਰ ਤੋਤੇ ਡਰਦੇ ਸੀ ਜਿੰਨਾ ਚਿਰ ਅਸੀਂ ਇਹਨੂੰ ਨਹੀਂ ਮੰਨਿਆ, ਸਾਡੀ ਉਹ ਗਲਤੀ ਸੀ। ਇਹ ਬੇਧਰਮ ਨੂੰ ਛੱਡ ਗਏ। ਅਸੀਂ ਸਿਮਰਤ ਸ਼ਾਸਤਰ ਅਪਣਾ ਲਈ, ਛੱਤਰ ਤਾਂ ਹੀ ਖਾਂਦੇ ਸੀ ਲੋਕਾਂ ਤੇ, ਤਾਂ ਹੀ ਸਾਰੇ ਭਗਤਾਂ ਨੇ ਜੁੱਤੀਆਂ ਮਾਰੀਆਂ ਹੋਈਆਂ ਨੇ, ਤਾਂ ਹੀ ਦੁਨੀਆ ਸਾਨੂੰ ਹੋਏ ਹੋਏ ਤੋਏ ਤੋਏ ਕਰਦੀ ਹੈ। ਝੂਠ ਤੇ ਧਰਮ ਸਾਰਾ ਝੂਠ ਤੇ ਆਧਾਰਿਤ ਕਰ ਲਿਆ। ਜਲੀਲ ਤਾਂ ਹੀ ਹੋ ਰਹੇ ਸੀ ਅਸੀਂ। ਅੱਜ ਸਾਡੀ ਜਿੱਤ ਕਿਉਂ ਆ? ਅਸੀਂ ਸੱਚ ਨਾਲ ਖੜੇ ਹਾਂ, ਵੇਦ ਨਾਲ ਖੜੇ ਹਾਂ।
ਵੇਦ ਨਾ ਖੜਿਆ,
ਤੁਸੀਂ ਆਪਣੀ ਗੱਲ ਕਰੋ, ਤੁਸੀਂ ਖੜੇ ਹੋ ਕਿ ਨਹੀਂ ਖੜੇ, ਤੁਸੀਂ ਕਿੱਥੇ ਖੜੇ ਹੋ? ਭਰਮ ਤਾਂ ਗਾਹਾਂ ਤਾਂ ਹੁੰਦਾ, ਦੇਵਤੇ ਆਪੇ ਐਡਮਿਟ ਕਰੀ ਜਾਂਦੇ ਸਾਰੀ ਗੱਲ। ਅਸੀਂ ਤਾਂ ਬਾਈ ਗਲਤ ਸੀ ਉਦੋਂ, ਸਾਨੂੰ ਨਹੀਂ ਸੀ ਗਿਆਨ, ਗੱਲ ਖਤਮ ਹੋਈ। ਗਾਹਾਂ ਤਾਂ ਤਾਂ ਚੱਲੇ ਗੱਲ, ਜੇ ਗਾਹਾਂ ਉਹ ਪੂਰਾ ਕਰ ਲੇ,
ਭੂਈ ਨਾ ਪੌਣੇ ਪਾਈਆਂ ਬੂੰਦਾਂ ਰਕਤ ਦੀਆਂ।
ਗਾਹਾਂ ਗੱਲ ਵਧੀਆ ਹੀ ਨਹੀਂ, ਬਦਲਣੇ ਨਹੀਂ ਦਿੱਤੀ ਗੱਲ। ਗਾਹਾਂ ਤਾਂ ਗੱਲ ਤਾਂ ਵਧੇ ਜੇ ਦੇਵਤੇ ਬਿਆਨ ਨਾ ਦੇਣ, ਨਾ ਹਾਂ ਦੇਵਤੇ ਨਾ ਮੰਨਣ ਵੀ ਅਸੀਂ ਨਹੀਂ ਮੰਨਦੇ। ਤੁਸੀਂ ਗੱਲ ਕਰੋ ਜਿਹੜੀ ਹੋ ਰਹੀ ਹੈ ਚਰਚਾ ਦੀ, ਸਾਡੇ ਨੁਕਸ ਜਿਹੜੇ ਸੀ ਅਸੀਂ ਮੰਨ ਕੇ ਛੱਡ ਦਿੱਤੇ, ਤੁਸੀਂ ਗੱਲ ਕਰੋ ਹੁਣ ਆਪਣੀ।
ਕਾਲੀ ਕਾਲੀ ਖੇਤ ਖਪਾਈਆ ਸਭੇ ਸੂਰਤਾਂ।
ਕਾਲੀ ਖੇਤ ਖਵਾਈਆਂ ਸਭੇ ਸੂਰਤਾਂ, ਸਾਰੀਆਂ ਕਾਲੀ ਨਹੀਂ ਖਵਾਤੀਆਂ। ਜਿਹੜੀ ਆ ਦੂਈ ਸੰਸਾਰੀ ਬੁੱਧੀ ਹੈ, ਇਹਨੇ ਆਪਣੀਆਂ ਗਲਤੀਆਂ ਇਹਨੇ ਖਪਾਤੀਆਂ।
ਐਡਮਿਟ ਕਰ ਲਈਆਂ ਸਾਰੀਆਂ।
ਬਹੁਤੀ ਸਿਰੀ ਬਿਹਾਈ ਕਾਲੀ ਕਾਲੀ ਖੇਤ ਖਪਾਈਆਂ ਸਭੇ ਸੂਰਤਾਂ।
ਕਾਲੀ ਕਾਲੀ ਹੈ ਲਫ਼ਜ਼, ਕਾਲੀ ਨਹੀਂ ਹੁੰਦਾ। ਸਭੇ ਸੂਰਤਾਂ
ਬਹੁਤੀ ਸਿਰੀ ਬਿਹਾਈਆਂ ਖਾੜੀ ਘੜੀਆਂ ਕਾਲਕੀਆਂ।
ਬਹੁਤੀ ਸਰੀ ਬਿਹਾਈਆਂ, ਸਰੀ ਬਹੁਤਿਆਂ ਦੇ ਸਿਰ ਤੇ ਉੱਤੇ ਕਾਲ ਦੀਆਂ ਘੜੀਆਂ ਹੋ ਗਈਆਂ।
ਬਹੁਤੀ ਸਿਰੀ ਬਿਹਾਈਆਂ
ਜਿਹੜੇ ਕਾਲ ਸੀ ਨਾ, ਕਾਲ ਸਮਾਂ, ਸਮੇਂ ਨੇ ਉਹਨਾਂ ਦੀ ਸ਼ਕਤੀ ਦਾ ਨਾਸ਼ ਕਰਤਾ, ਉਹਨਾਂ ਦੀ ਬੁੱਧੀ ਜਿਹੜੀ ਸੀ ਖਤਮ ਕਰਤੀ। ਜਿਹੜਾ ਝੂਠ ਸੀ, ਕੂੜ ਨਖੁੱਟੇ ਨਾਨਕਾ ਓੜਕ ਸੱਚ ਨਹੀਂ। ਕਾਲ ਨੇ, ਸਮੇਂ ਨੇ ਬਹੁਤਿਆਂ ਦਾ ਜਿਹੜਾ ਝੂਠ ਸੀ ਖਤਮ ਕਰਤਾ, ਕੂੜ ਦਾ ਨਾਸ਼ ਕਰਤਾ। ਜਿਹੜੇ ਬਹੁਤੇ ਆਪਣੇ ਆਪ ਨੂੰ ਸਮਝਦੇ ਸੀ ਰਾਖਸ਼, ਨਹੀਂ ਸੀ ਮੰਨਦੇ, ਤਰਕਸ਼ੀਲ ਹੋਰ ਆਮ ਪਬਲਿਕ ਨੂੰ ਮਗਰ ਲਾਈ ਫਿਰਦੇ ਸੀ, ਖਤਮ ਹੋ ਗਏ।
ਜਾਨ ਨ
ਬੁੱਧੀਹੀਨ ਸਾਬਤ ਕਰਤਾ ਵੀ ਬੁੱਧੀਹੀਨ। ਵਿਦਵਾਨ ਬੁੱਧੀਹੀਨ ਹੁੰਦੇ ਨੇ ਸਾਬਤ ਕਰਤਾ, ਚਾਹੇ ਵਿਦਵਾਨ ਕਹੇ ਜਾ ਹੋਵੇ ਬੁੱਧੀਹੀਨ ਹੁੰਦਾ।
ਜਾਨ ਨ ਜਾਏ ਮਾਈਆਂ ਜੂਝੇ ਸੂਰਮੇ।
ਜਾਣ ਨਾ ਜਾਏ ਮਾਈਆਂ ਜੂਝੇ ਸੂਰਮੇ। ਹੁਣ ਇਹ ਅਰਥ ਐ ਕਰਦੇ ਨੇ ਵੀ ਐ ਮਰ ਗਏ ਉਹ ਜਿਵੇਂ ਪੈਦਾ ਹੀ ਨਹੀਂ ਹੋਏ ਹੋਣ, ਜੇ ਪੈਦਾ ਨਹੀਂ ਹੋਏ ਤੇ ਮਰੇ ਕਿਵੇਂ ਫਿਰ? ਜਾਣ ਨਾ ਜਾਏ ਮਾਈਆਂ, ਉਹ ਮਰੇ ਨੇ, ਉਹ ਮਰੇ ਨੇ, ਉਹ ਜੂਝੇ ਨੇ ਜਿਨ੍ਹਾਂ ਨੂੰ ਜਨਮ ਪਦਾਰਥ ਨਹੀਂ ਸੀ ਮਿਲਿਆ।
ਜੂਝੇ ਸੂਰ,
ਉਹ ਸੂਰਮੇ ਜੂਝੇ ਨੇ, ਜੂਝੇ ਨੇ ਮਰ ਗਏ ਨੇ। ਜੂਝਣ ਦਾ ਮਤਲਬ ਮਰਨਾ ਹੁੰਦਾ, ਲੜ ਕੇ ਮਰ ਜਾਣਾ, ਯਾਨੀ ਮੰਨ ਲੈਣਾ। ਜਿਨ੍ਹਾਂ ਦੀ ਮੱਤ ਮਾਂ ਨੇ ਜਨਮ ਪਦਾਰਥ ਨਹੀਂ ਸੀ ਨਾ ਦਿੱਤਾ, ਉਹ ਸਾਰੇ ਜੂਝ ਕੇ ਉਹਨਾਂ ਨੂੰ ਮਰਨਾ ਪਿਆ,
ਉਹਨਾਂ ਨੂੰ ਆਪਣੀ ਗੱਲ ਛੱਡਣੀ ਪਈ।
ਉਹਨਾਂ ਨੂੰ ਆਪਣੀ ਗੱਲ ਛੱਡਣੀ ਪਈ। ਉਹਨਾਂ ਨੂੰ ਹੁਣ ਇਹ ਮੱਤ ਨੇ ਜਨਮ ਮਾਰ ਕੇ ਜਨਮ ਪਦਾਰਥ, ਸ਼ਬਦ ਮਰਿਆ ਮਰਿਆ ਫੁਨ ਜੀਵ ਹੈ, ਇਸ ਮੱਤ ਨਾਲ ਮਰ ਕੇ ਫਿਰ ਜਿਉਂਦੇ ਹੋਣਗੇ। ਹੁਣ ਜਾਣ ਨਾ ਜਾਏ, ਜਾਣ ਨਾ ਜਾਏ, ਜਾਣ ਕੇ ਗਿਆਨ ਹਾਸਲ ਕਰਕੇ ਜਿਨ੍ਹਾਂ ਨੂੰ ਜਨਮ ਪਦਾਰਥ ਨਹੀਂ ਮਿਲਿਆ ਉਹਨੂੰ ਕਹਿੰਦੇ ਜਾਣ ਨਾ ਜਾਏ। ਕੁਝ ਜਾਣ ਕੇ ਜਿਨ੍ਹਾਂ ਨੇ ਜਨਮ ਪਦਾਰਥ ਨਹੀਂ ਲਿਆ ਮਾਈਆਂ ਮੱਤਾਂ ਨਾਲ, ਉਹੀ ਜੂਝੇ ਨੇ ਸੂਰ।
ਜੂਝੇ ਸੂਰਮੇ।
ਉਹ ਸੂਰਮੇ ਆ ਕੇ ਮੁਖਾਲਫ ਹੋ ਕੇ ਲੜੇ ਨੇ। ਦੇਵੀ ਦੇ ਮੁਖਾਲਫ ਕੌਣ ਲੜਦੇ ਨੇ? ਜਿਨ੍ਹਾਂ ਦੀ ਮੱਤ ਚੋਂ ਗਿਆਨ ਪਦਾਰਥ ਨਹੀਂ ਸੀ, ਜਨਮ ਪਦਾਰਥ ਨਹੀਂ ਸੀ, ਉਹ ਆ ਕੇ ਪੰਗਾ ਲੈਂਦੇ ਨੇ। ਜਿਹੜੇ ਗੁਰਮੁਖ ਨੇ ਉਹਨਾਂ ਗੁਰਮੁਖ ਨਾਲ ਉਹਦੀ ਕਾਹਦੀ ਲੜਾਈ ਹੈ?
ਗੁਰਮਤਿ।
ਉਹਦੀ ਕਾਹਦੀ ਲੜਾਈ? ਉਹ ਤਾਂ ਇਕੱਠੇ ਬੈਠੇ ਨੇ, ਇੱਕ ਗੱਲ ਹੈ ਉਹਨਾਂ ਦੀ ਤਾਂ। ਜਿਹੜੇ ਹੋਰ ਮਤ ਵਾਲੇ ਸੀ, ਮਨਮੁਖ ਸੀ, ਉਹ ਆ ਕੇ ਜੂਝੇ ਨੇ, ਜੂਝੇ ਸੂਰਮੇ।